ਅੱਜ ਇੱਥੇ ਚੰਡੀਗੜ੍ਹ ਦੇ ਜਿੰਨੀਆਂ ਸੁਹਿਰਦ ਜਥੇਬੰਦੀਆਂ ਨੇ, ਜਿੰਨੇ ਲੋਕ ਨੇ ਜਿਹੜੇ ਮੰਨਦੇ ਨੇ ਵੀ ਅੱਜ ਔਰਤਾਂ ਨੂੰ ਮਰਦਾਂ ਦੇ ਬਰਾਬਰ ਦਾ ਅਧਿਕਾਰ ਹੋਣਾ ਚਾਹੀਦਾ ਹੈ, ਇਹ ਸੜਕਾਂ ਸਾਰਿਆਂ ਦੇ ਲਈ ਨੇ, ਇਹ ਰਾਤਾਂ ਸਾਰਿਆਂ ਦੇ ਲਈ ਨੇ, ਤੇ ਜੇ ਔਰਤਾਂ ਕੰਮ ਤੇ ਸੁਰੱਖਿਅਤ ਨਹੀਂ ਤਾਂ ਅਸੀਂ ਕਿਤੇ ਵੀ ਸੁਰੱਖਿਅਤ ਨਹੀਂ ਰਹਾਂਗੇ। ਅੱਜ ਉਹ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਸਰਕਾਰਾਂ ਦੀ ਇਸ ਨਾਕਾਮੀ ਦਾ ਵਿਰੋਧ ਕਰ ਰਹੇ ਨੇ। ਅੱਜ ਉਸ ਬਲਾਤਕਾਰ, ਸਿਰਫ ਉਹੀ ਬਲਾਤਕਾਰ ਪੀੜਤਾ ਦਾ ਨਹੀਂ, ਜਿੰਨੇ ਸਾਡੇ ਮੁਲਕ ਦੇ ਵਿੱਚ ਹਰ ਪੰਦਰਾਂ ਮਿੰਟ 'ਚ ਇੱਕ ਔਰਤ ਨਾਲ ਬਲਾਤਕਾਰ ਹੋ ਰਿਹਾ, ਉਹਨਾਂ ਸਾਰੀਆਂ ਔਰਤਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਆਪਾਂ ਇਕੱਠੇ ਹੋਏ ਹਾਂ। ਦੋਸਤੋ, ਆਪਾਂ ਇਕੱਠੇ ਹੋ ਕੇ ਦੋ ਲਾਈਨਾਂ ਦੇ ਵਿੱਚ ਇੱਧਰੋਂ ਮਾਰਕੀਟ ਵੱਲ ਦੀ ਹੁੰਦੇ ਹੋਏ ਸਤਾਰਾਂ ਸੈਕਟਰ ਵੱਲ ਮਾਰਚ ਕਰਾਂਗੇ, ਤਾਂ ਕਿ ਮਾਰਕੀਟ ਦੇ ਵਿੱਚ ਲੋਕਾਂ ਤੱਕ ਵੀ ਸਾਡੀ ਆਵਾਜ਼ ਪਹੁੰਚੇ ਤੇ ਉੱਚੀ ਉੱਚੀ ਨਾਅਰਿਆਂ ਦੇ ਨਾਲ ਇਹ ਸਰਕਾਰ ਆ ਜਿਹੜੀ ਬੋਲੀ ਸਰਕਾਰ ਬੈਠੀ ਹੈ, ਇਹਨਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚੇ। ਜਿਹੜੇ ਲੋਕ ਨਹੀਂ ਵੀ ਪਹੁੰਚੇ, ਅੱਜ ਉਹਨਾਂ ਤੱਕ ਆਪਣੀ ਆਵਾਜ਼ ਜਾਵੇ। ਤੇ ਜਿੰਨੀਆਂ ਵੀ ਅੱਜ ਇੱਥੇ ਜਥੇਬੰਦੀਆਂ ਆਈਆਂ ਨੇ, ਅਸੀਂ ਜਮਹੂਰੀ ਅਧਿਕਾਰ ਸਭਾ ਵੱਲੋਂ ਸਭ ਦਾ ਧੰਨਵਾਦ ਵੀ ਕਰਦੇ ਹਾਂ। ਤੇ ਆਪਾਂ ਇੱਥੇ ਦੋ ਲਾਈਨਾਂ ਦੇ ਵਿੱਚ ਮੂਹਰੇ ਬੱਚੀਆਂ ਲੜਕੀਆਂ ਲੱਗਣਗੀਆਂ ਤੇ ਆਪਾਂ ਸਾਰੇ ਆਪਣਾ ਮਾਰਚ ਦੀ ਜਿਹੜੀ ਹੈ ਸ਼ੁਰੂਆਤ ਕਰਦੇ ਹਾਂ।